ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜਦੋਂ ਆਨੰਦ ਸਾਹਿਬ ਦੀ ਬਾਣੀ ਨੂੰ ਉਚਾਰਨ ਕਰਦੇ ਹਨ ਤੇ ਦੂਜੀ ਪੰਕਤੀ ਦੇ ਵਿੱਚ ਸਾਹਿਬ ਕਹਿੰਦੇ, ਮਨ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਨੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਤੂੰ ਸਦਾ ਹੀ ਉਹ ਸੱਚੇ ਪਾਤਸ਼ਾਹ ਦੇ ਗੁਣ ਗਾਇਨ ਕਰਿਆ ਕਰ, ਜਿਹਦੇ ਕੋਲ ਬਹਿ ਕੇ ਦੁੱਖ ਸਭ ਵਿਸਾਰਨਾ। ਸਾਰੇ ਬੰਦਾ ਦੁੱਖਾਂ ਨੂੰ ਭੁੱਲ ਜਾਂਦਾ ਹੈ, ਦੁੱਖਾਂ ਤਕਲੀਫਾਂ ਤੋਂ ਰਹਿਤ ਹੋ ਜਾਂਦਾ ਹੈ, ਤੰਦਰੁਸਤੀ ਤੇ ਦੇਹ ਰੋਗਤਾ ਉਹਦੇ ਨਾਮ ਨੂੰ ਜਪਣ ਨਾਲ ਹੀ ਪ੍ਰਾਪਤ ਹੁੰਦੀ ਜੇ। ਗੁਰਮੁਖ ਪਿਆਰਿਓ, ਇੱਦਾਂ ਸਤਿਗੁਰਾਂ ਨੇ ਆਨੰਦ ਸਾਹਿਬ ਦੀ ਬਾਣੀ 'ਚ ਸਾਰੇ ਹੀ ਚਾਲੀ ਪੌੜੀਆਂ ਦੇ ਵਿੱਚ ਮਨੁੱਖ ਨੂੰ ਸਮਝਾਉਣਾ ਕੀਤਾ ਹੈ ਵੀ ਇਹ ਜੀਵਨ ਬੜਾ ਅਨਮੋਲਕ ਹੈ, ਇਹਨੂੰ ਅਜਾਈਂ ਨਾ ਗਵਾਈਏ। ਸੋ ਅਸੀਂ ਰੋਜ਼ਾਨਾ ਹਾਜ਼ਰੀ ਭਰੀਏ ਗੁਰੂ ਘਰ ਦੀ ਤੇ ਨਮਸਤਕ ਹੋ ਕੇ ਇੱਕੋ ਅਰਦਾਸ ਕਰੀਏ, ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸੱਚੇ ਪਾਤਸ਼ਾਹ, ਮੈਂ ਤੇਰੇ ਦਰਬਾਰ ਆਣ ਟਿਕਿਆ, ਕਿਰਪਾ ਕਰੋ ਪਾਏ ਗਏ ਕੀ ਲਾਜ ਅਸ। ਹੁਣ ਤੇਰੇ ਪੈਰਾਂ ਦੇ ਪਾਸ, ਤੇਰੇ ਚਰਨਾਂ ਵਿੱਚ ਮੇਰੇ ਪਾਤਸ਼ਾਹ ਮੈਂ ਅਰਦਾਸ ਬੇਨਤੀ ਲੈ ਕੇ ਆਇਆ, ਸਿਰ ਝੁਕਾ ਕੇ ਕਿਰਪਾ ਕਰੋ, ਮੇਰੀ ਅਰਜ਼ੀ ਪ੍ਰਵਾਨ ਕਰੋ, ਭਰੀ ਹਾਜ਼ਰੀ ਪ੍ਰਵਾਨ ਕਰੋ। ਗੁਰੂ ਕਿਰਪਾ ਕਰਨ, ਸਾਰੇ ਘਰਾਂ 'ਚ ਬਾਣੀ ਪੜ੍ਹਿਆ ਕਰੋ, ਵੱਧ ਤੋਂ ਵੱਧ ਗੁਰੂ ਘਰ ਜਿੰਨਾ ਸਮਾਂ ਮਿਲੇ ਹਾਜ਼ਰੀ ਭਰ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾਉਣ ਦਾ ਉੱਦਮ ਕਰਿਆ ਕਰੋ। ਬੇਨਤੀਆਂ ਪ੍ਰਵਾਨ ਕਰਨੀਆਂ ਜੀ।